ਹੈਂ ਦੀਪੂ, ਕਿਸੇ ਵੇਲੇ ਨਾ ਇਹਨਾਂ ਦੇ ਬਰਤਨਾਂ ਚੋਂ ਮੁਸ਼ਕ ਆਉਂਦੀ ਹੁੰਦੀ ਸੀ, ਅੱਜ ਜੂਸ ਪਿਲਾ ਰਹੇ ਨੇ। ਬਲੈਕ ਹੈ ਬਈ, ਐਸਾ ਬੋਲਦਾ ਹੈ।
ਅਰੇ ਵਾਹ ਬਈ ਵਾਹ, ਕਿਆ ਕਿਚਨ ਤਿਆਰ ਕਰਵਾਈ ਹੈ ਯਾਰ, ਬਹੁਤ ਮਨ ਨੂੰ ਲੱਗੀ ਮੇਰੇ, ਬ੍ਰਿਲੀਅੰਟ।
ਹੈਂ ਦੀਪੂ, ਮੈਂ ਕਿਹਾ ਮੈਂ ਅੱਖੀਂ ਦੇਖੇ ਨੇ ਅੱਖੀਂ, ਇਹ ਚੁੱਲ੍ਹੇ ਦੇ ਵਿੱਚ ਨਾ ਫੂਕਣੇ ਦੇ ਨਾਲ ਪਿੰਚੋ ਸਾਰਾ ਟੱਬਰ ਫੂਕਾਂ ਮਾਰਦਾ। ਸਾਨੂੰ ਕਹਿੰਦੇ ਕਿਚਨ ਕਿਚਨ ਦੇਖ ਕੇ ਜਾਓ ਸਾਡੀ, ਅਸੀਂ ਕਿਤੇ ਦੇਖੀ ਨਹੀਂ ਅੱਜ ਤੱਕ। ਪੈਸਾ ਬੋਲਦਾ ਫਿਰ ਬੋਲਣ ਲੱਗ ਪਿਆ ਨਾ, ਰੇਟ ਵੀ ਦੱਸਿਆ ਕਿੰਨੇ ਪੈਸੇ ਲੱਗੇ ਨੇ। ਹੈਂ ਦੀਪੂ, ਮੈਂ ਕਿਹਾ ਇੱਕ ਨਾ ਟਾਈਮ ਸੀਗਾ ਇਹ ਸਾਰੇ ਚਿੰਗ ਪੁੰਗਲੇ ਜਿਹੇ ਨਾ ਮੇਰੀਆਂ ਪਿੰਨੀਆਂ ਭਰਦੇ ਹੁੰਦੇ ਸੀ ਵੀ ਜਾਣ ਲੱਗੇ 10-10 ਰੁਪਏ ਦਊਗਾ ਸਾਨੂੰ। ਅੱਜ ਕੋਲ ਕੋਲ ਬੈਠਣ ਚ ਇਹਨਾਂ ਨੂੰ ਸੰਗ ਲੱਗਦੀ ਆ।
ਹੈ ਭਾਜੀ, ਮੈਂ ਕਿਹਾ ਗੱਡੀ ਹੁਣ ਕੁ ਲਈ ਆ? ਹਾਂ, ਉਹ ਜਿਹੜੀ ਪਹਿਲੀ ਸੀ ਉਹ ਵੀ ਰੱਖੀ ਆ। ਉਹ ਨਹੀਂ, ਚੰਗਾ ਚੰਗਾ ਆ ਸਗੋਂ, ਉਹ ਕਈ ਕਾਕਾ ਕਦੀ ਕਈ ਕਾਕਾ ਲੈ ਜਾਂਦਾ, ਤੁਸੀਂ ਵੀ ਡਿਊਟੀ ਜਾਣਾ ਹੁੰਦਾ ਹਨਾ। ਇਹ ਸਹੀ ਹੈ, ਸਹੀ ਆ।
ਹੈਂ ਦੀਪੂ, ਮੈਂ ਕਿਹਾ ਵੀ ਦੋ ਦੋ ਗੱਡੀਆਂ ਲਈ ਫਿਰਦੇ ਆ, ਇੰਨਾ ਪੈਸਾ ਕਿੱਥੋਂ ਆ ਗਿਆ? ਮੈਨੂੰ ਦੱਸਿਆ ਹੀ ਫੁੱਫੜ ਜੀ ਹੁਣਾਂ ਨੇ, ਕਹਿੰਦੇ ਵੀ ਜਿਹੜਾ ਵੱਡਾ ਮੁੰਡਾ ਆ ਨਾ ਬਾਹਰ ਗਿਆ ਜਿਹੜਾ ਕੈਨੇਡਾ, ਉਹਨੂੰ ਆ ਗਈ ਉੱਥੇ ਕੁੜੀ ਪਸੰਦ। ਉਹ ਕੁੜੀ ਦੇ ਪਹਿਲਾਂ ਸੀਗੇ ਤਿੰਨ ਨਿਆਣੇ, ਪੈਸੇ ਵਾਲੀ ਬਹੁਤ ਸੀਗੀ। ਉਹਦਾ ਪਹਿਲੇ ਘਰ ਵਾਲੇ ਦੇ ਬਹੁਤ ਪੈਸੇ ਸੀਗੇ, ਉਹ ਪੈਸੇ ਹੁਣ ਇਹ ਖਾਂਦੇ ਆ ਬੈਠੇ। ਤੇ ਰਾਤੋਂ ਰਾਤ ਨਹੀਂ ਪੈਸੇ ਉੱਗ ਜਾਂਦੇ, ਤੇ ਇੱਦਾਂ ਪੈਸਾ ਆਇਆ ਇਹਨਾਂ ਦੇ ਕੋਲ। ਸਕੈਮ ਹੈ।
ਨਹੀਂ।